ਮੈਦੇਵਾਸ ਪਿੰਡ ਹੈ ਜੀ।
ਕੀ ਨਾਂ ਜੀ?
ਰੇਸ਼ਮ ਸਿੰਘ ਨਾਂ ਹੈ ਜੀ।
ਤੇ ਕੀ ਧਰਨਾ ਕਿਉਂ ਲਾਇਆ ਜੀ?
ਧਰਨਾ ਅਸੀਂ ਤਾਂ ਲਾਇਆ ਜੀ, ਸਾਡੇ ਕਾਗਜ਼ ਨਹੀਂ ਫੜ ਰਹੇ।
ਵਜ੍ਹਾ?
ਸਾਨੂੰ ਤਾਂ ਵਜ੍ਹਾ ਕਾਰਨ ਕਿ ਤੁਹਾਡੇ ਕੋਲ ਕਬਜ਼ਾ ਜੀ ਪੰਚਾਇਤੀ ਜ਼ਮੀਨ ਦਾ, ਗੁਰੂ ਘਰ ਦਾ। ਆਹ ਸਾਡੇ ਕੋਲ ਤਹਿਸੀਲਦਾਰ ਸਾਹਿਬ ਨੇ ਆ ਲਿਖਤੀ ਦਿੱਤੀ ਹੋਈ ਹੈ, ਸਾਡੇ ਕੋਲ ਇੱਕ ਵੀ ਮਰਲਾ ਜ਼ਮੀਨ ਨਹੀਂ ਹੈਗੀ ਜੀ। ਤਹਿਸੀਲਦਾਰ ਸਾਹਿਬ ਦੀ ਇਹ ਲਿਖਤੀ ਮੰਨ ਨਹੀਂ ਰਹੇ ਹੈਗੇ। ਤਹਿਸੀਲਦਾਰ ਤੋਂ ਵੱਡੇ ਹੋ ਗਏ ਜੀ ਸੈਕਟਰੀ। ਸੈਕਟਰੀ ਸਾਨੂੰ ਚਿੱਲਾ ਟੈਕਸ ਨਹੀਂ ਕੱਟ ਕੇ ਦੇ ਰਿਹਾ, ਬੀਡੀਓ ਸਾਨੂੰ ਐਨਓਸੀ ਨਹੀਂ ਜਾਰੀ ਕਰ ਰਿਹਾ, ਸਰੇਆਮ ਧੱਕਾ ਕਰ ਰਹੇ ਨੇ ਸਾਡੇ ਨਾਲ।
ਕੀ ਕਹਿੰਦੇ ਕੀ ਨੇ?
ਕਹਿੰਦੇ ਕੁਛ ਨਹੀਂ ਕਹਿੰਦੇ ਜੀ, ਟਾਈਮ ਟਪਾ ਰਹੇ ਨੇ ਵੀ ਟਾਈਮ ਟੱਪ ਜੂ ਕਾਗਜ਼ ਭਰਨ ਦਾ, ਚੁੱਪ ਕਰਕੇ ਆਪਣੇ ਘਰ ਨੂੰ ਮੁੜ ਜਾਣਗੇ।
ਇਲਜ਼ਾਮ ਕੀ ਲਾਇਆ?
ਪੰਜਾਬ ਕਹਿੰਦੇ ਵੀ ਇਹਨਾਂ ਕੋਲ ਪੰਚਾਇਤੀ ਜ਼ਮੀਨ ਦੱਬੀ ਹੋਈ ਹੈ।
ਆਹ ਦੇਖੋ ਜੀ, ਸਾਡੇ ਕੋਲ ਬੀਡੀਓ ਸਾਹਿਬ ਦਾ ਸਬੂਤ ਵੀ ਪਿਆ ਜੀ। ਆਹ ਦੇਖੋ ਜੀ, ਫਾਰਮ।
ਫਾਰਮ ਭਗਾ ਭਗਾ ਮਾਰਦੇ
ਸਾਡੇ ਭਗਾ ਭਗਾ ਫਾਰਮ ਮਾਰਦੇ ਨੇ ਜੀ। ਕਹਿੰਦੇ ਤੁਸੀਂ ਤਾਂ
ਵੀਡੀਓ ਦਫ਼ਤਰ ਮੁਰਦਾਬਾਦ,
ਕਹਿੰਦੇ ਵੀ ਤੁਸੀਂ ਤਾਂ ਕਹਿੰਦੇ ਅਕਾਲੀ ਦਲ ਦੇ ਬੰਦੇ ਹੋ, ਅਕਾਲੀ ਦਲ ਵਾਲੇ ਬੰਦੇ ਨਹੀਂ ਹੈਗੇ ਜੀ।
ਧਰਨਾ ਤਾਂ ਜੀ ਸਾਡੇ ਬਲਵਿੰਦਰ ਸਿੰਘ ਨੇ ਜੀ ਚੋਣ ਲੜੀ ਹੈਗੀ ਸਤਨਾਮ ਸਿੰਘ ਦੇ ਵਿਰੁੱਧ, ਦੋਨਾਂ ਦੇ ਬਰੋਬਰ। ਹਾਂਜੀ।
ਪਹਿਲਾਂ ਵੀ ਲੜੀ ਹੈ ਜੀ।
ਸਤਨਾਮ ਸਿੰਘ ਨੇ ਜੀ ਬਲਵਿੰਦਰ ਸਿੰਘ ਤੇ ਨਜਾਇਜ਼ ਝੂਠਾ ਪਰਚਾ ਪਵਾਇਆ ਜੀ।
ਆਹ ਸਾਡੇ ਕੋਲ ਤਹਿਸੀਲਦਾਰ
ਸਤਨਾਮ ਸਿੰਘ ਨੇ ਜੀ ਪਰਚਾ ਪਾਇਆ, ਡੀਡੀਪੀ ਦੇ ਪਾਇਆ ਗਾ ਜੀ ਹਾਈ ਕੋਰਟ ਵੱਲੋਂ।
ਆਹ ਸਾਨੂੰ ਤਹਿਸੀਲਦਾਰ ਸਾਹਿਬ ਦੇ
21 ਕਨਾਲਾਂ 14 ਮਰਲਿਆਂ ਦਾ ਵੀ ਇਹਦੇ ਕੋਲੇ ਆਪਣੇ ਬਲਵਿੰਦਰ ਸਿੰਘ ਕੋਲੇ ਕਬਜ਼ਾ ਗਾ।
ਆਹ ਦੇਖੋ ਜੀ।
ਸਾਡੇ ਕੋਲੇ ਕੋਈ ਕਬਜ਼ਾ ਨਹੀਂ। ਸਾਡੇ ਪਿੰਡ ਤੋਂ ਪੁੱਛਿਆ ਜਾਵੇ, ਆ ਮੈਂ ਬੀਬੀਆਂ ਭੈਣਾਂ ਸਾਰੇ ਵੀਰ ਬੈਠੇ ਨੇਗੇ, 1 ਇੰਚ ਦਾ ਵੀ ਸਾਡੇ ਕੋਲੇ ਕਬਜ਼ਾ ਹੋਵੇ ਬਲਵਿੰਦਰ ਸਿੰਘ ਕੋਲੇ, ਅਸੀਂ ਚੋਣ ਨਹੀਂ ਲੜਾਂਗੇ।
ਆਹ ਜਾਰੀ ਕੀਤਾ ਸਾਨੂੰ ਤਹਿਸੀਲਦਾਰ ਨੇ, ਤੁਹਾਡੇ ਕੋਲ ਕੋਈ ਕਬਜ਼ਾ ਨਹੀਂ ਹੈਗਾ, ਜਾ ਕੇ ਪਿੰਡ ਦੇਖ।
ਸਾਬਤ ਕਰੇ ਜੀ, ਪਿੰਡ ਚੋਂ ਪੁੱਛੋ ਜੀ, ਸਾਡੇ ਕੋਲੇ ਇੱਕ ਕਨਾਲ ਦਾ ਵੀ ਕਬਜ਼ਾ ਨਹੀਂ ਹੈਗਾ। ਇਹ ਝੂਠਾ ਪਰਚਾ ਪਿੰਡ ਮੈਦੇਵਾਸ ਆ ਜੀ।
ਵੀਡੀਓ ਦਫ਼ਤਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵੀਡੀਓ ਦਫ਼ਤਰ ਮੁਰਦਾਬਾਦ।